ਨਮਸਕਾਰ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੰਦਭਾਗੀ ਖਬਰ ਲੈ ਕੇ ਫਿਰ ਪਹੁੰਚਿਆ ਤੁਹਾਡੇ ਕੋਲ। ਖਬਰ ਫਾਜ਼ਿਲਕਾ ਦੇ ਨੇੜੇ ਪਿੰਡ ਪੈਂਚਾਵਾਲੇ ਤੋਂ ਆ ਰਹੀ ਹੈ, ਜਿੱਥੇ ਕਿ ਹੜ੍ਹ ਪੀੜਤ ਪਰਿਵਾਰਾਂ ਲਈ ਮੈਡਮ ਪੂਜਾ ਲੂਥਰਾ ਹਰ ਸੇਵਾ ਲਈ, ਸੇਵਾਵਾਂ ਲਈ ਪਹੁੰਚ ਜਾਂਦੀ ਹੈ। ਪਰ ਉੱਥੇ ਨਾਲ ਦੀ ਨਾਲ ਹੀ ਇਹ ਗੱਲਬਾਤ ਸੁਣਦਿਆਂ ਮੈਡਮ ਪੂਜਾ ਲੂਥਰਾ ਵੀ ਪਹੁੰਚ ਗਈ ਉਹਨਾਂ ਦਾ ਦੁੱਖ ਪ੍ਰਗਟਾਵਾ ਕਰਨ ਲਈ। ਸਭ ਨੂੰ ਪਤਾ ਹੈ ਹੜ੍ਹਾਂ ਦੀ ਸਥਿਤੀ ਬਣੀ ਹੈ। ਮੈਡਮ ਪੂਜਾ ਲੂਥਰਾ ਵੀ ਹਰ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਪਰ ਉਹਦੇ ਨਾਲ ਦੀ ਨਾਲ ਅ, ਜਦ ਪਤਾ ਚੱਲਿਆ ਕਿ ਇੱਕ ਰਾਜ ਮਿਸਤਰੀ ਇੱਕ ਅ, ਲੈਂਟਰ ਪਾਉਣ ਦੇ ਨਾਲ ਡਿੱਗ ਗਿਆ ਤਾਂ ਉਹਦੀ ਮੌਤ ਹੋ ਚੁੱਕੀ ਤੇ ਨਾਲ ਦੀ ਨਾਲ ਹੀ ਮੈਡਮ ਪੂਜਾ ਲੂਥਰਾ ਦੀ ਪੂਰੀ ਸਮੁੱਚੀ ਟੀਮ ਹੀ ਉਸ ਜਗ੍ਹਾ ਤੇ ਪਹੁੰਚ ਗਈ। ਅਗਰ ਤੁਸੀਂ ਵੀ ਮੈਡਮ ਪੂਜਾ ਲੂਥਰਾ ਦੀ ਇਹ ਸੇਵਾ ਨਾਲ ਸਹਿਮਤ ਹੋ ਤਾਂ ਹਰ ਤਰ੍ਹਾਂ ਦੀ ਸੇਵਾ ਜਿਵੇਂ ਹੜ੍ਹ ਪੀੜਤ ਪਰਿਵਾਰਾਂ ਦੀ ਕੀਤੀ ਜਾ ਰਹੀ ਹੈ ਤੇ ਉਹਦੇ ਨਾਲ ਦੀ ਨਾਲ ਹਰਾ ਪਿੰਡਾਂ ਦੇ ਵਿੱਚ ਵੀ ਇਹ ਸੇਵਾਵਾਂ ਜਿਹੜੀਆਂ ਜਾਰੀ ਨੇ। ਅਗਰ ਅ, ਪੂਜਾ ਲੂਥਰਾ ਦੀ ਇਹ ਸੇਵਾ ਨਾਲ ਤੁਸੀਂ ਸਾਰੇ ਸਹਿਮਤ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਤੇ ਕਿੱਥੋਂ ਦੇ ਰਹਿਣ ਵਾਲੇ ਵੀਰੇ?
ਦੁਰਗਾ ਕਲੋਨੀ ਧੋਬੀ ਘਾਟ।
ਤੇ ਕੀ ਦੁਰਘਟਨਾ ਵਾਪਰੀ ਤੁਹਾਡੇ ਨਾਲ?
ਦੁਰਘਟਨਾ ਜੀ ਮਾੜੀ ਹੋਈ ਬਹੁਤ ਜ਼ਿਆਦਾ। ਸਾਡਾ ਮਾਮਾ ਜੀ ਸੀ ਜਿਹਨੇ ਡੈਥ ਹੋਈ ਹੈ, ਲੈਂਟਰ ਲਾਉਣ ਗਏ ਸੀ ਤੇ ਇਹਨਾਂ ਨੇ ਕਿਹਾ ਸੀ ਵੀ ਲੈਂਟਰ ਇੱਕ ਅੱਧਾ ਦਿਨ ਹੋਰ ਪਾ ਲਈਏ, ਵੀ ਰਾਤ ਕਾਫੀ ਸਮਾਂ ਹੋ ਗਿਆ ਸੀ ਤੇ ਇਹਨਾਂ ਨੇ ਧੱਕਾ ਕੀਤਾ, ਲੈਂਟਰ ਲਾਓ। ਇਹਨਾਂ ਗੁਰਦੁਆਰੇ ਦਾ ਕੰਮ ਸੀ, ਕਹਿੰਦੇ ਲੈਂਟਰ ਲਾ ਕੇ ਜਾਓ, ਤੇ ਲੈਂਟਰ ਦੀ ਬੱਲੀ ਟੁੱਟਣ ਕਰਕੇ ਇਹ ਹਾਦਸਾ ਹੋ ਗਿਆ।
ਤੇ ਅੱਜ ਤੁਹਾਡੇ ਕੋਲ ਹੈਲਪ ਕਰਨ ਲਈ ਕੌਣ ਪਹੁੰਚੇ ਨੇ ਜੀ?
ਮੈਮ ਪੂਜਾ ਲੂਥਰਾ ਮੈਮ ਕੋਲ ਗਏ ਸੀ। ਮੈਮ, ਬਹੁਤ ਬਹੁਤ ਮਿਹਰਬਾਨੀ ਜਿਹੜੇ ਨਾਲ ਆਏ ਨੇ, ਦੁੱਖ ਸਾਂਝਾ ਕੀਤਾ ਪਰਿਵਾਰ ਦੇ ਨਾਲ।
ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਕੋਈ ਹੈਲਪ ਕਰਨ ਲਈ?
ਹਾਲੇ ਕੋਈ ਨਹੀਂ ਆਇਆ ਜੀ।
ਉਹਨਾਂ ਦੀ ਵੀ ਮਤਲਬ ਤਬੀਅਤ ਖਰਾਬ ਹੋ ਗਈ, ਵਾਈਫ ਦੀ ਨਾ। ਇੱਧਰ ਹੈ। ਪੰਜਾਹ ਪੰਜਾਹ ਬੈਠੇ ਸੀ ਉਹ। ਚਲੋ ਮੈਂ ਇਹਨਾਂ ਗੱਲ ਮੈਂ ਇੱਥੇ ਫਿਰ ਉਹਨੂੰ ਪੁੱਛਦੀ ਹਾਂ ਪਰਿਵਾਰ ਦੀ। ਇੱਧਰ ਆ।
ਗੋਰਾ ਨਾਮ।
ਤੇ ਕੀ ਦੁਰਘਟਨਾ ਵਾਪਰੀ ਤੁਹਾਡੇ ਨਾਲ?
ਇਹ ਪਾਪਾ ਰੋਜ਼ ਦੀ ਤਰ੍ਹਾਂ ਕੰਮ 'ਤੇ ਗਏ ਸੀ ਸਵੇਰੇ ਅੱਠ ਕੁ ਵਜੇ ਅਤੇ ਸਾਰਾ ਕੰਮ ਕਾਰ ਹੋ ਗਿਆ, ਉੱਥੇ ਲੈਂਟਰ ਪਾ ਰਹੇ ਸੀ ਅਤੇ ਕੋਈ ਪਤਾ ਨਹੀਂ ਕੀ ਹੋਇਆ, ਉੱਥੋਂ ਅਚਾਨਕ ਬੱਲੀ ਵਗੈਰਾ ਕੋਈ ਟੁੱਟ ਗਈ ਥੱਲੋਂ ਅਤੇ ਉਹਦੇ ਕਰਕੇ ਲੈਂਟਰ ਥੱਲੇ ਆ ਗਿਆ ਅਤੇ ਪਾਪਾ ਦੀ ਡੈੱਥ ਹੋ ਗਈ।
ਤੇ ਕੋਈ ਤੁਹਾਡੇ ਅੱਜ ਹੈਲਪ ਕਰਨ ਲਈ ਕੌਣ ਆਇਆ ਜੀ ਤੁਹਾਡੇ ਕੋਲੇ?
ਹੈਲਪ ਕਰਨ ਲਈ ਮੈਡਮ ਪੂਜਾ ਲੂਥਰਾ ਆਏ ਨੇ ਅਤੇ ਦੋ ਸਰ ਆਏ ਨੇ, ਉਹਨਾਂ ਦੇ ਨਾਮ ਨਹੀਂ ਮੈਂ ਜਾਣਦਾ, ਅਤੇ ਉਹਨ ਮੈਡਮ ਪੂਜਾ ਲੂਥਰਾ ਜੀ ਨੇ ਹੈਲਪ ਕੀਤੀ ਆ ਮੇਰੀ ਅਤੇ ਉਹਨਾਂ ਨੂੰ ਮੁਆਵਜ਼ਾ ਜਿਹੜਾ ਦਵਾਇਆ,
ਹਾਂਜੀ।
ਸਰਕਾਰ ਵੱਲੋਂ ਦਵਾਉਣਗੇ,
ਸਰਕਾਰ ਵੱਲੋਂ ਮੁਆ ਮੁਆਵਜ਼ਾ ਜਿਹੜਾ ਦਿਵਾਉਣਗੇ।
ਤੇ ਸਰ ਪ੍ਰਸ਼ਾਸਨ ਦਾ ਕੋਈ ਬੰਦਾ ਵੀ ਨਹੀਂ ਆਇਆ ਤੁਹਾਡੇ ਕੋਲ ਹੈਲਪ ਕਰਨ ਲਈ?
ਜਲਦ ਤੋਂ ਜਲਦ ਦਵਾਇਆ ਜਾਵੇ।
ਨਹੀਂ ਜੀ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ।
ਉਸਾਰੀ ਮਿਸਤਰੀ ਮਜ਼ਦੂਰ ਯੂਨੀਅਨ ਇੱਥੋਂ ਜ਼ਿਲ੍ਹਾ ਜਨਰਲ ਸਕੱਤਰ। ਤਾਂ ਅਸੀਂ ਅੱਜ ਇੱਥੇ ਪਹੁੰਚੇ ਹਾਂ ਸਿਵਲ ਹਸਪੀਟਲ। ਤਾਂ ਸਾਥੀ ਵੇਖ ਸੁਣਿਆ, ਇੱਥੇ ਵੇਖਿਆ ਕਿ ਸਾਡੇ ਇੱਕ ਸਾਥੀ ਦੀ ਮੌਤ ਹੋ ਚੁੱਕੀ ਹੈ, ਜੋ ਕਿ ਰਾਤ ਲੇਬਰ ਦਾ ਕੰਮ ਕਰ ਰਿਹਾ ਸੀ, ਮਿਸਤਰੀਆਂ ਦਾ ਕੰਮ। ਅਚਾਨਕ ਘਟਨਾਵਾਂ ਵਾਪਰਨ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਅਸੀਂ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਹਾਂ ਤੇ ਬਹੁਤ ਮਾੜੀ ਗੱਲ ਹੈ, ਬਹੁਤ ਦੁੱਖ ਦੀ ਗੱਲ ਹੈ। ਤਾਂ ਜੋ ਮ, ਪ੍ਰਧਾਨ ਭਜਨ ਲਾਲ ਜੀ ਨੇ ਕਿਹਾ ਵੀ ਕਿਸੇ ਤਰ੍ਹਾਂ ਦੀ ਵੀ ਜੇ ਸਾਡੇ ਲੈ ਕੋਈ ਵੀ ਹੋਈ ਸੇਵਾ, ਅਸੀਂ ਜ਼ਰੂਰ ਨਿਭਾਵਾਂਗੇ। ਤਾਂ ਸਾਡੇ ਭੈਣ ਜੀ ਹਰੀ ਖੜ੍ਹੇ ਨੇ, ਪੂਜਾ ਲੂਥਰਾ ਜੀ ਵੀ, ਇਹਨਾਂ ਨੇ ਵੀ ਸਾਨੂੰ ਜਾਣੂ ਕਰਵਾਇਆ। ਇਹਨਾਂ ਨੂੰ ਵੀ ਅਸੀਂ ਫੋਨ ਕੀਤਾ ਵੀ ਚਲੋ ਆਓ, ਦੋ ਮਿੰਟ ਆਪਾਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰੀਏ ਅਤੇ ਜਿੱਥੇ ਸਾਡੀ ਮਦਦ ਦੀ ਲੋੜ ਹੈ, ਅਸੀਂ ਜ਼ਰੂਰ ਕਰਾਂਗੇ ਜੀ। ਧੰਨਵਾਦ ਜੀ।
ਬੇਟੇ, ਇੱਕ ਧਿਆਨ 'ਚ ਰੱਖਣਾ, ਆਹ ਆਹ ਨੰਬਰ ਕੰਟੈਕਟ ਹੈਗਾ ਕਾਪੀ ਦੇ ਨਾਲ, ਠੀਕ ਹੈ? ਤੁਹਾਡਾ ਨੰਬਰ ਹੈ।
ਅਪਲਾਈ ਕਰਾਈ। ਇੱਕ ਮਿੰਟ ਆ, ਹੁਣੇ ਮੈਂ ਸੈਂਡ ਕਰਤੀ, ਹੁਣੇ ਮੈਂ ਕਰਵਾ ਦਿੰਦਾ, ਕੋਈ ਗੱਲ ਨਹੀਂ।
ਜਿੰਨਾ ਤੁਹਾਡਾ ਹੱਲ ਹੋ ਸਕਦਾ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀਰੇ, ਹੈ ਨਾ?
ਤੁਹਾਨੂੰ ਚਾਰ ਲੱਖ ਵੀਹ ਹਜ਼ਾਰ ਰੁਪਈਆ ਪੰਜਾਬ ਸਰਕਾਰ ਵੱਲੋਂ ਜਿਹੜੇ ਸਕੀਮ ਹੈਗੀ, ਉਹ ਮਿਲੇਗੀ, ਠੀਕ ਹੈ। ਬਾਕੀ ਜੇ ਕੋਈ ਹੋਰ ਤੁਹਾਡਾ ਵੀ ਕਿਸੇ ਉਹ ਮਾਲਕਾਂ ਨਾਲ ਤਾਂ ਨਹੀਂ ਨਾ ਕਿਸ ਤਰ੍ਹਾਂ ਦਾ ਰੌਲਾ ਰੱਪਾ ਹੈਗਾ?
ਨਹੀਂ ਨਹੀਂ ਜੀ।
ਹਾਂ, ਕਿਉਂਕਿ ਮਾਲਕਾਂ ਦੇ ਵਿੱਚ ਵੈਸੇ ਵੇਖੀਏ ਤਾਂ ਕਸੂਰ ਵੀ ਨਹੀਂ ਹੈਗਾ, ਠੀਕ ਹੈ।
ਹੈਗਾ ਨਹੀਂ ਵੀਰੇ, ਦੇਖੋ ਇਹ ਤਾਂ ਇੱਕ
ਹਾਂ, ਜਿਹੜੀ ਗੱਲ ਸਹੀ ਹੈ ਨਾ, ਆਪਾਂ ਸਹੀ ਕਰਨੀ ਹੈ, ਠੀਕ ਹੈ ਨਾ? ਆਪਾਂ ਸਾਰੇ ਹੀ ਆਪਾਂ ਖੜੇ ਹਾਂ।
ਦੇਖੋ ਦੇਖੋ ਕਿਤੇ ਵੀ ਕੋਈ ਸਾਈਡ ਤੇ ਲੱਗਿਆ ਹੁੰਦਾ ਹੈ ਤਾਂ ਪਰਮਾਤਮਾ ਦਾ ਇੱਕ ਭਾਣਾ ਹੈ ਨਾ।
ਹਾਂਜੀ, ਸੁਨੀਲ ਕੁਮਾਰ ਜੀ, ਕੀ ਹਾਲ ਨੇ? ਇੱਕ ਨਾ ਵੀਰ ਜੀ, ਤੁਹਾਡੇ ਵੱਲ ਕਾਪੀ ਸੈਂਡ ਕੀਤੀ ਹੈ। ਇਹਨਾਂ ਦੀ ਕੱਲ੍ਹ ਡੈਥ ਹੋ ਗਈ ਸੀ, ਲੈਂਟਰ ਪਾ ਰਹੇ ਸੀਗੇ। ਤਾਂ ਪਲੀਜ਼ ਭਰੀਏ ਤੇ ਇਹਨੂੰ ਅਪਰੂਵਡ ਕਰੋ। ਤੇ ਤੁਸੀਂ ਦੁਆਵਾਂ ਦਿਆ ਨੇ ਇਹਨਾਂ ਭੈਣ ਜੀ ਹੋਰਾਂ ਨੂੰ ਵੀ, ਜਿਨ੍ਹਾਂ ਨੇ ਚਲੋ ਅਸੀਂ ਸਾਨੂੰ ਇਹਨਾਂ ਨੇ ਫੋਨ ਕੀਤਾ, ਕਹਿੰਦੇ ਵੀ ਇਸ ਤਰ੍ਹਾਂ ਵੀ। ਮੈਂ ਕਿਹਾ ਕੋਈ ਗੱਲ ਨਹੀਂ। ਸਾਡੀ ਅੱਜ ਪਿੰਡਾਂ 'ਚ ਮੀਟਿੰਗ ਸੀਗੀ, ਅਸੀਂ ਛੱਡ ਕੇ ਆਏ ਹਾਂ। ਮੈਂ ਕਿਹਾ ਇਹ ਕੰਮ ਜ਼ਰੂਰੀ ਹੈ। ਅਸੀਂ ਤਾਂ ਦਸ ਮਿੰਟ ਘਰੇ ਵੀ ਜਾਣਾ, ਹੁਣ ਚਲੇਗਾ ਕਿ ਨਹੀਂ ਅਜੇ ਆਪਣੇ ਦੇਖੀ ਇਹਨੇ।
ਨਾਲ ਤਾਂ ਡੈਡ ਬੋਡੀ ਡੈਡ ਬੋਡੀ
ਹਾਂ।
ਹਾਂ।
ਹੁਣ ਧਿਆਨ ਰੱਖ ਲਿਓ, ਜੇ ਨਾ ਹੋਵੇ ਕੋਈ ਚੀਜ਼ ਤੁਹਾਡੀ ਰਹਿ ਜਾਵੇ, ਫਿਰ ਨੁਕਸਾਨ ਤੁਹਾਡਾ ਆਉਣਾ, ਫਿਰ
ਕਾਗਜ਼ ਤੇ ਗੜਬੜ ਨਾ ਹੋਵੇ।
ਤੁਹਾਡਾ ਸਾਰਾ ਨਾਲ ਇਹ ਇੱਕ ਇੱਕ ਚੀਜ਼ ਜਿਹੜੀ ਸਾਰੇ ਆਹ ਨਿਸ਼ਾਨੀ ਲਵਾ ਲਓ।
ਫਿਰ ਇਹਦੇ ਚ ਕੋਈ ਕੁਝ ਨਹੀਂ ਕਰ ਸਕੇਗਾ। ਨਿਸ਼ਾਨੀ
ਆ ਡਬਲ ਡਬਲ ਤਾਂ ਹੈਗੇ ਨੇ, ਇਹ ਦੋ ਦੋ ਹੈਗੇ ਨੇ ਵੀ ਕਈ ਵਾਰੀ ਕੋਈ ਇੱਕ ਅੱਧਾ ਫਾਰਮ ਖਰਾਬ ਹੋ ਜਾਂਦਾ।
ਇਹਨੂੰ ਤੁਸੀਂ ਨਹੀਂ ਛੇੜਨਾ ਫਾਰਮ ਨੂੰ, ਹਾਜ਼ਰੀਆਂ ਦਾ।
ਤੁਸੀਂ ਛੇੜਨਾ ਨਹੀਂ, ਭਰਨਾ ਅਸੀਂ ਆਪੇ ਆਹ ਸਾਈਨ ਕਰਾਣੇ ਬਸ,
ਬਸ ਕੱਲੇ ਸਾਈਨ ਕਰਾਣੇ, ਬਾਕੀ ਤੁਸੀਂ
ਬਸ ਸਾਈਨ ਕਰਾਉਣੇ ਨੇ।
ਬਾਕੀ ਤੁਹਾਡੇ ਕੋਲ ਬਹਿ ਕੇ ਭਰਾਂਗੇ ਅਸੀਂ, ਠੀਕ ਹੈ?
ਇਹ ਹਾਜ਼ਰੀਆਂ ਜਿੱਥੇ ਲੱਗਿਆ ਉਹਦੇ ਵੀ ਸਾਈਨ ਹੋਣਗੇ, ਪਿੰਡ ਸਰਪੰਚ ਦੀ ਮੋਹਰ ਵੀ ਲੱਗੇਗੀ।
ਸਰਪੰਚ ਸਾਹਿਬ, ਕੀ ਹਾਲ ਹੈ? ਆ ਲਓ,
ਬਾਕੀ ਚਾਰ ਖਾਨੇ ਪੂਰੇ ਭਰ ਕੇ ਉਹ ਬਲਾਈਕਾ ਲਾਉਣਾ ਹੈ।
ਠੀਕ ਠੀਕ ਠੀਕ।
ਜੇ ਇਹਨੇ ਸਤਾਈ ਨੰਬਰ ਜਿਹੜਾ ਪਹਿਲਾਂ ਤਾਂ ਭਰਿਆ ਹੈ, ਜੇ ਉਹ ਕਾਪੀ ਉਹ ਹੋਊਗੀ ਤਾਂ ਉਹੀਓ ਲੱਗ ਜਾਣੀ, ਉਹੀਓ ਲੱਗ ਜਾਣੀ।
ਆ ਰੱਖ ਲਓ। ਇਹ ਫਾਰਮ ਸਾਈਨ ਕਰਵਾ ਕੇ ਤੁਸੀਂ ਆਪਦੇ ਕੋਲ ਹੀ ਰੱਖਣੇ ਨੇ, ਲਿਫਾਫੇ 'ਚ ਪਾ ਲੈਣੇ ਜੀ।
ਹਾਂ, ਇਹ ਫਾਰਮ ਰੱਖਣੇ ਨੇ ਕੋਲੇ, ਬਾਅਦ ਚ ਬੜੀ ਦਿੱਕਤ ਆਉਣੀ ਹੈ। ਤੇ ਜਿਹੜਾ
ਕੋਈ ਸਰਪੰਚ ਵੀ ਰੱਬ ਜਾਣੇ, ਆਪਾਂ ਨਾ ਮੌਕੇ ਤੇ
ਲਈ ਆ ਇਹਨਾਂ ਨੂੰ ਮਾਮਾ। ਠੀਕ
ਇਹਨਾਂ ਨਾਲ ਜੋ ਹੱਥ ਉੱਤੇ ਥੱਲੇ ਆਏ ਨਾ, ਕਹਿੰਦੇ ਯਾਰ ਥੋੜਾ ਨਾ ਦੋ ਗੱਟੇ ਦਾ ਮਾਲ ਜਿਹੜਾ ਥੱਲੇ ਪੈਣਾ, ਇਹ ਵੀ ਜਾ ਕੇ ਉੱਤੇ ਪਾ ਦਿਓ।
ਠੀਕ ਹੈ।
ਉਹ ਉੱਤੇ ਪਾਣ ਗਏ ਨੇ ਤੇ ਪਾਈ ਦਿੰਦੇ ਪਏ ਸੀ, ਬਸ ਯਕਦਮ ਥੱਲੋਂ ਬੱਲੀ ਟੁੱਟੀ ਹੈ, ਬੱਲੀ ਟੁੱਟਦੇ ਸਾਰ ਸਾਰਾ ਕੁਝ ਥੱਲੇ ਆ ਗਿਆ।
ਠੀਕ ਹੈ। ਅੱਛਾ, ਨਹੀਂ ਉਹ ਵੀ ਉੱਤੇ ਖੜੇ ਸੀ, ਥੱਲੇ ਵਿੱਚ ਹੀ ਆ ਗਿਆ।
ਤੇ ਥੱਲੇ ਆਏ ਉਤੋਂ, ਹਾਂ, ਥੱਲੇ ਵਿੱਚ ਆ ਗਏ। ਜੋ ਥੱਲੇ ਵਿੱਚ ਆਏ ਨਾ, ਗਾਡਰ ਡਾਊਨ ਪਾਏ ਹੋਏ ਸੀ ਤੇ ਗਾਡਰ ਦੇ ਨਾਲ ਚਨਾਈ ਸਾਰੀ ਪਲਟ ਗਈ ਉੱਤੇ।
ਠੀਕ ਹੈ। ਅੱਛਾ,
ਉਹ ਚਨਾਈ ਉਹ ਪਲਟੀ, ਉੱਤੇ ਇੱਟਾਂ ਉੱਟਾਂ ਵੱਜੀ ਛਾਤੀ ਤੇ ਉਹਦੇ ਨਾਲ ਹੀ ਹੋ ਗਿਆ, ਪੱਟ ਟੁੱਟ ਗਿਆ।
ਠੀਕ ਹੈ। ਲੇਬਰ ਕਾਰਡ ਬਣਿਆ ਹੋਇਆ ਹੈਂ?
ਹਾਂਜੀ, ਲੇਬਰ ਬਣੀ ਕਾਪੀ ਚੱਲਦੀ ਹੈ।
ਲਿਆਓ ਕਾਪੀ ਦੇ ਲਓ।
ਉਹ ਕਹਿੰਦੇ ਵੀ ਫਸਟ ਏਡ ਦੇਣ ਵਾਸਤੇ ਜਿਵੇਂ ਪਿੰਡ ਵਾਲਿਆਂ ਨੇ ਜਿਵੇਂ ਸੁੱਝੀ ਉਹ ਤਾਂ ਕੀਤਾ, ਬਟ ਉਹ ਤੁਹਾਨੂੰ ਵੇਖੋ ਉਸ ਤਰ੍ਹਾਂ।
ਇਹ ਤਾਂ ਪੁਰਾਣੀ ਕਾਪੀ। ਅੱਛਾ, ਆ ਦਿਓ।
ਹਾਂ, ਆ ਲਓ।
ਇਹ ਸ਼ਰਮ ਕਾਰਡ ਹੈਗਾ। ਹੋਰ ਕਾਪੀ ਜਿਹੜੀ ਇੱਕ
ਲਾਪਾਤੀ ਕਾਪੀ ਨਿਊ ਕਰਾਈ ਜ਼ਿਲ੍ਹਾ ਪੱਧਰੀ।
ਉਹ ਕਿੱਥੇ ਹੈਗੀ ਹੈ ਜੀ? ਆਹ ਦਿਖਾਓ ਮੈਨੂੰ ਕੀ ਹੈ।
ਉਹ ਮਾਰਨਾ ਕਿਤੇ ਪੈ ਜਾਵੇ। ਹਾਲ ਫੜੀ।
ਉਹਦੇ ਵਿੱਚ ਹੋਰ ਨਹੀਂ ਕਾਪੀ।
ਮਹਿੰਦਰ ਸਿੰਘ। ਅੱਛਾ, ਆਹ ਤਾਂ ਆਧਾਰ ਕਾਰਡ।
ਮੋਬਾਈਲ ਨੰਬਰ ਦੱਸੋ, ਹੁਣ ਪੌਣੇ ਚੈੱਕ ਕਰ ਲੈਂਦੇ ਆ। ਫੜੋ ਜੀ।
ਮੋਬਾਈਲ ਨੰਬਰ ਕੀ ਸੀ ਮਹਿੰਦਰ ਜੀ ਦਾ?
ਬਸ ਆ ਗਿਆ ਮੁੰਡਾ ਇੱਥੇ।
ਮਹਿੰਦਰ ਜੀ ਦਾ ਮੋਬਾਈਲ ਨੰਬਰ ਦੱਸੋ।
ਇਹ
ਉਹਦਾ ਨੰਬਰ। ਇਹ ਦਿੱਕਤ ਹੁੰਦੀ ਹੈ ਮੈਂ ਜਦੋਂ ਆਪਾਂ ਨੌਲੇਜ ਨਾ ਹੋਵੇ ਨਾ, ਉਦੋਂ ਬੜੀ ਪ੍ਰੋਬਲਮਸ ਆਉਂਦੀਆਂ ਨੇ।
ਤੁਹਾਡਾ ਇਹਦੇ ਤੇ ਜੇ ਕਾਪੀ ਤੁਹਾਡੀ ਸਹੀ ਹੋਈ, ਚਾਰ ਲੱਖ ਵੀਹ ਹਜ਼ਾਰ ਰੁਪਈਆ ਤੁਹਾਨੂੰ ਮਿਲ ਜਾਏਗਾ। ਹਾਂ,
ਨੰਬਰ ਦਿੰਦਾ ਨਹੀਂ।
ਲੈ ਨੰਬਰ ਦੱਸੋ ਕਿੰਨਾ ਹੈਗਾ, ਚੈੱਕ ਕਰ ਲੈਂਦੇ ਹਾਂ।
ਠੀਕ ਹੈ।
ਹਾਂਜੀ, ਨਮਸਕਾਰ ਜੀ। ਰਾਤ ਨੂੰ ਇੱਕ ਬੜੀ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ, ਅ, ਪੈਂਚਾ ਵਾਲੀ ਗੁਰਦੁਆਰੇ ਦੀ ਉਸਾਰੀ ਦੇ ਦੌਰਾਨ ਜਿਹੜਾ ਇਹ ਲੈਂਟਰ ਡਿੱਗਣ ਕਰਕੇ ਅ, ਧੋਬੀ ਘਾਟ ਵਾਰਡ ਨੰਬਰ ਇੱਕੀ ਦੇ ਹੀ ਇੱਕ ਵਿਅਕਤੀ ਮਹਿੰਦਰ ਅ, ਸਿੰਘ ਦੀ ਜਿਹੜੀ ਇਹ ਅ, ਮੌਕੇ ਤੇ ਜਿਹੜੀ ਡੈਥ ਹੋ ਗਈ। ਔਰ ਇਹ ਸੁਣ ਕੇ ਜਿਹੜਾ ਇਹ ਮਨ ਨੂੰ ਬੜਾ ਜਿਹੜਾ ਇਹ ਦੁੱਖ ਹੋਇਆ। ਔਰ ਇਹ ਕਹਿ ਲਈਏ ਕਿ ਪਰਿਵਾਰ ਜਿਹੜਾ ਇਹ ਸਾਰਾ ਹੀ ਇੱਕ ਜ਼ਰੂਰਤਮੰਦ ਹੈ ਔਰ ਤਕਰੀਬਨ ਜਿਹੜਾ ਪਰਿਵਾਰ ਹੈ ਉਹ ਆਪਣੀ ਮਜ਼ਦੂਰੀ ਕਰਕੇ ਹੀ ਆਪਣਾ ਗੁਜ਼ਾਰਾ ਕਰਦਾ ਹੈ। ਤੇ ਮੈਨੂੰ ਜਿਵੇਂ ਹੀ ਪਤਾ ਲੱਗਿਆ ਤਾਂ ਅ, ਪਰਿਵਾਰ ਦੇ ਨਾਲ ਕੰਸਰਨ ਕਰਕੇ ਜਿਹੜਾ ਇਹ ਅ, ਉਚਿਤ ਜਿਹੜਾ ਮੁਆਵਜ਼ਾ ਇਹਨਾਂ ਦਾ ਬਣਦਾ ਏ, ਜੋ ਵੀ ਲੇਬਰ ਡਿਪਾਰਟਮੈਂਟ ਵੱਲੋਂ ਆਂਦਾ ਏ ਕਿ ਕਿਸੇ ਵੀ ਅਗਰ ਮਿਸਤਰੀ ਦਾ ਮਜ਼ਦੂਰ ਦੀ ਕੰਮ ਦੇ ਦੌਰਾਨ ਅਗਰ ਇਸ ਤਰ੍ਹਾਂ ਦੀ ਹਾਦਸੇ ਨਾਲ ਡੈਥ ਹੁੰਦੀ ਏ ਤਾਂ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ ਹੈ। ਤਾਂ ਮੈਂ ਵਿਸ਼ੇਸ਼ ਤੌਰ ਤੇ ਸਾਡੀ ਇਫਕੋ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਜੀ ਔਰ ਪ੍ਰਧਾਨ ਭਜਨ ਜੀ ਨਾਲ ਵੀ ਸੰਪਰਕ ਕੀਤਾ।
ਔਰ ਇਹੀ ਕਿਹਾ ਹੈ ਕਿ ਇਹਨਾਂ ਨੂੰ ਜਿੰਨਾ ਇਹਨਾਂ ਦਾ ਮੁਆਵਜ਼ਾ ਜੋ ਸਰਕਾਰ ਵੱਲੋਂ ਬਣਦਾ ਹੈ, ਉਹਨਾਂ ਨੂੰ ਦਵਾਇਆ ਜਾਵੇ। ਔਰ ਮੈਂ ਹਰ ਤਰੀਕੇ ਨਾਲ ਵਾਰਡ ਦੀ ਐਮਸੀ ਹੋਣ ਦੇ ਨਾਤੇ ਇਹਨਾਂ ਦੇ ਨਾਲ ਹਰ ਤਰੀਕੇ ਦੇ ਨਾਲ ਜਿਹੜਾ ਇਹ ਖੜੀ ਹੋਈ ਹਾਂ। ਔਰ ਰਾਤ ਵੀ ਮੇਰੇ ਨਾਲ ਇਹਨਾਂ ਦੀ ਗੱਲਬਾਤ ਹੋਈ ਹੈ, ਉਦੋਂ ਵੀ ਇਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਇਹ ਹੌਸਲਾ ਦਿੱਤਾ ਗਿਆ ਹੈ। ਔਰ ਬਾਕੀ ਇਹ ਕਿ ਇਸ ਟਾਈਮ ਬਹੁਤ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਬਾਰਿਸ਼ਾਂ ਦੇ, ਤਾਂ ਆਪਾਂ ਸਾਰੇ ਜਿਹੜਾ ਇਹ ਬੜੇ ਇੱਕ ਮੁਸ਼ਤੈਦੀ ਨਾਲ ਤੇ ਬੜੇ ਹੀ ਧਿਆਨ ਦੇ ਨਾਲ ਅਗਰ ਆਪਾਂ ਕੰਮਕਾਜ ਕਰੀਏ ਤਾਂ ਬਹੁਤ ਵਧੀਆ ਹੋਏਗਾ। ਔਰ ਇਸ ਟਾਈਮ ਜ਼ਰੂਰਤ ਹੈ ਕਿ ਜਿਵੇਂ ਸਲਾਬੇ ਦਾ ਮੌਸਮ ਬਣਿਆ ਹੋਇਆ ਹੈ, ਤਾਂ ਰਾਤ ਨੂੰ ਵੀ ਆਪਾਂ ਜਿਵੇਂ ਆਪਣੇ ਘਰਾਂ ਦੇ ਵਿੱਚ ਸੌਂਦੇ ਹਾਂ ਤਾਂ ਸਭ ਇਸ ਦਾ ਧਿਆਨ ਜ਼ਰੂਰ ਰੱਖਿਆ ਕਰੋ ਕਿ ਅਗਰ ਤੁਹਾਡੇ ਘਰ ਦੀ ਜਿਹੜੀ ਦੀਵਾਰ ਜਾਂ ਛੱਤ ਕੱਚੀ ਹੈ ਤਾਂ ਉਹਦੇ ਥੱਲੇ ਸੌਣ ਤੋਂ ਥੋੜ੍ਹਾ ਪਰਹੇਜ਼ ਕਰਕੇ ਆਪਾਂ ਇੱਕ ਸਾਈਡ 'ਤੇ ਹੋ ਕੇ ਜ਼ਰੂਰ ਸੋਈਏ, ਤਾਂ ਕਿ ਆਪਣੇ ਘਰ ਦੇ ਵਿੱਚ ਐਸਾ ਕੋਈ ਵੀ ਹਾਦਸਾ ਜਿਹੜਾ ਹੈ ਉਹ ਨਾ ਵਾਪਰੇ। ਬਾਕੀ ਮੈਂ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪਰਿਵਾਰ ਨੂੰ ਜਿਹੜਾ ਹੈ ਉਹ ਭਾਣਾ ਮੰਨਣ ਦਾ ਜਿਹੜਾ ਹੈ ਬਲ ਬਖਸ਼ਣ ਤੇ ਵਿਛੜੀ ਰੂਹ ਨੂੰ ਜਿਹੜੇ ਉਹ ਸ਼ਾਂਤੀ ਪ੍ਰਦਾਨ ਕਰਨ। ਬਹੁਤ ਬਹੁਤ ਧੰਨਵਾਦ ਜੀ।
ਮੈਂ ਭਜਨ ਲਾਲ ਲਾਧੂਕਾ।
ਤੇ ਕੀ ਤ- ਦੁਰਘਟਨਾ ਵਾਪਰੀ ਹੈ ਜੀ?
ਇਹ ਦੁਰਘਟਨਾ ਤਾਂ ਮਾੜੀ ਹੋਈ ਹੈ ਜੀ। ਮੈਂ ਇਫਟੂ ਸਾਰੇ ਮਿਸਤਰੀ ਮਜ਼ਦੂਰ union Punjab executive committee member. ਸਾਨੂੰ ਪਤਾ ਲੱਗਿਆ ਸਵੇਰੇ ਬਈ ਫਾਜ਼ਿਲਕਾ ਤੋਂ ਇੱਕ ਸਾਥੀ ਸਾਡਾ ਜਿਹੜਾ ਮਿਸਤਰੀਆਂ ਦਾ ਕੰਮ ਕਰਦਾ ਸੀ, ਉਹ ਅਚਾਨਕ ਹੀ ਦੁਰਘਟਨਾ ਹੋਣ ਕਰਕੇ ਕੰਮ ਤੇ ਹੀ ਉਹਦੀ ਜਿਹੜੀ ਹੈ ਮੌਤ ਦਾ ਸਾਨੂੰ ਪਤਾ ਲੱਗਿਆ ਔਰ ਬੜਾ ਦੁੱਖ ਲੱਗਿਆ ਹੈ। ਤਾਂ ਉਸ ਦੁੱਖ ਨੂੰ ਦੇਖਦੇ ਹੋਏ ਅਸੀਂ ਫਾਜ਼ਿਲਕਾ ਸਿਵਲ ਹਸਪਤਾਲ ਆਪਣੀ ਪੂਰੀ ਟੀਮ ਦੇ ਨਾਲ ਉਹਨਾਂ ਨਾਲ ਦੁੱਖ ਸਾਂਝਾ ਕਰਨ ਵੀ ਆਏ ਹਾਂ ਔਰ ਉਹਨਾਂ ਨੂੰ ਕਾਗਜ਼ੀ ਕਾਰਵਾਈ ਜਿਹੜੀ ਮੁੱਢਲੀ ਕਾਗਜ਼ੀ ਕਾਰਵਾਈ ਜਿਹੜੀ ਸਾਨੂੰ ਚਾਰ ਲੱਖ ਵੀਹ ਹਜ਼ਾਰ ਰੁਪਈਆ ਜਿਹੜੀ ਹੈ ਲੇਬਰ ਡਿਪਾਰਟਮੈਂਟ ਵੱਲੋਂ ਦਿੱਤੀ ਜਾਂਦੀ ਹੈ ਔਰ ਇਹਨਾਂ ਦੀ ਜਿਹੜੀ ਕਾਪੀ ਹੈ ਉਹ ਸਾਨੂੰ ਦਰੁਸਤ ਪਾਈ ਗਈ ਹੈ। ਪਿਛਲੇ ਦਿਨੀ ਇਹਨਾਂ ਦੀ ਕਾਪੀ ਦੀ ਬੁਨਿਆਦ ਲੰਘ ਚੱਲੀ ਸੀ, ਤਾਂ ਉਹ ਫੀਸ ਭਰ ਕੇ ਤੇ ਇਹਨਾਂ ਨੇ ਅਪਡੇਟ ਕਰਾਈ ਹੋਈ ਹੈ ਤੇ ਉਹ ਵੀ ਅਸੀਂ ਅਫਸਰ ਸਾਹਿਬਾਨਾਂ ਦੇ ਧਿਆਨ ਦੇ ਵਿੱਚ ਗੱਲ ਲਿਆਂਦੀ ਵੀ ਇਹ ਕਾਪੀ ਇੱਕ ਅੱਧੇ ਦਿਨ ਤੱਕ ਅਪਰੂਵਡ ਕਰ ਦਿੱਤੀ ਜਾਏ ਤਾਂ ਜੋ ਇਸ ਪਰਿਵਾਰ ਦੀ ਅਸੀਂ ਮਦਦ ਕਰ ਸਕੀਏ ਔਰ ਜਿਹੜਾ ਸਰਕਾਰ ਕੋਲੋਂ ਔਰ ਡਿਪਾਰਟਮੈਂਟ ਕੋਲੋਂ ਜਿਹੜਾ ਉਹ ਐਕਸ ਗ੍ਰੇਸ਼ੀਆ ਫੰਡ ਹੈ ਲੈ ਸਕੀਏ। ਸਾਥੀਓ, ਗੱਲ ਤਾਂ ਬੜੇ ਦੁੱਖ ਦੀ ਹੈ, ਪਰ ਹੁਣ ਕੀਤਾ ਵੀ ਕੀ ਜਾ ਸਕਦਾ ਹੈ? ਕੁਦਰਤ ਦਾ ਭਾਣਾ ਹੈ, ਪਰ ਕੁਦਰਤ ਦੇ ਭਾਣੇ ਦੇ ਨਾਲ ਨਾਲ ਜੇ ਇਸ ਪਰਿਵਾਰ ਦੀ ਐਕਸ ਗ੍ਰੇਸ਼ੀਆ ਵੱਲੋਂ ਮਦਦ ਸਰਕਾਰ ਕਰਦੀ ਹੈ ਔਰ ਅਸੀਂ ਲਵਾਂਗੇ, ਕਿਉਂਕਿ ਅਸੀਂ ਇਹਨਾਂ ਨਾਲ ਵਚਨ ਵੀ ਕੀਤਾ ਹੈ ਔਰ ਸਰਕਾਰ ਵੀ ਦਿੰਦੀ ਹੈ। ਭਾਵੇਂ ਸਰਕਾਰ ਦਾ ਮੁੱਢਲਾ ਰੋਲ ਨਹੀਂ ਹੁੰਦਾ, ਪਰ ਫਿਰ ਵੀ ਸਾਡੀ ਜਿਹੜੀ ਇਫਟੋ ਟ੍ਰੇਡ ਯੂਨੀਅਨ ਹੈ ਉਹ ਦੇਸ਼ ਲੈਵਲ ਤੇ ਚੱਲਦੀ ਹੈ ਔਰ ਅਸੀਂ ਪੰਜਾਬ ਲੈਵਲ ਤੇ ਅੱਗੇ ਵੀ ਇਹਨਾਂ ਚੀਜ਼ਾਂ ਨੂੰ ਵੇਖਦੇ ਹਾਂ। ਔਰ ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਦਵਿੰਦਰ ਜੀ ਵੀ ਵਿਸ਼ੇਸ਼ ਤੌਰ ਤੇ ਮੇਰੇ ਨਾਲ ਪਹੁੰਚੇ। ਮੈਨੂੰ ਸਰ ਇਹਨਾਂ ਨੇ ਅਵਗਤ ਕੀਤਾ ਸੀ ਔਰ ਉਸੇ ਦਰਮਿਆਨ ਸਾਡੇ ਪੂਜਾ ਲੂਥਰਾ ਜੀ ਐਮਸੀ ਫਾਜ਼ਿਲਕਾ ਤੋਂ ਸਾਡੇ ਬਹੁਤ ਸਤਿਕਾਰਯੋਗ ਸਾਡੇ ਬੱਚਾ ਸਮਾਨ ਨੇ, ਤੇ ਇਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਵੀ ਦੀਦੀ ਤੁਸੀਂ ਵੀ ਆਓ ਪੁੱਤਰ, ਉੱਥੇ ਆਪਸ ਪਰਿਵਾਰ ਨਾਲ ਸੁੱਖ ਸਾਂਝਾ ਕਰੀਏ ਔਰ ਇਹਨਾਂ ਦੀ ਜਿਹੜੀ ਮੁੱਢਲੀ ਸਹਾਇਤਾ ਬਣਦੀ ਹੈ ਉਹ ਇਹਨਾਂ ਨੂੰ ਦਿਵਾਉਣ ਦੇ ਵਿੱਚ ਵਚਨਬੱਧ ਹੋਈਏ। ਧੰਨਵਾਦ।